ਤੇ ਇਹ ਸਾਰੇ ਰੌਣਕ ਮੇਲਾ, ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਨੂੰ ਦਿਖਾਈਆਂ ਅਸੀਂ। ਤੇ ਇਹ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ ਵੀ ਹੋਰ ਕਿਸੇ ਪਿੰਡ ਦੇ ਵਿੱਚ ਵੀ ਜਿਹੜੇ ਕੋਈ ਦੋ ਚਾਰ ਲੋਕ ਜਿਹੜੇ ਇਹੋ ਜਿਹਾ ਕੰਮ ਕਰਨੇ ਚਾਹੁੰਦੇ ਆ, ਉਹਨਾਂ ਨੂੰ ਹੌਸਲਾ ਮਿਲੇ। ਤੇ ਪਿੰਡ ਦੇ ਲੋਕ ਜਿਹੜਿਆਂ ਨੂੰ ਕੋਈ ਮਾੜਾ ਮੋਟਾ ਵਹਿਮ ਹੁੰਦਾ ਵੀ ਬੱਚਿਆਂ ਨੂੰ ਭੇਜੀਏ ਕਿ ਨਾ, ਉਹ ਇਹਨਾਂ ਨੂੰ ਦੇਖ ਕੇ ਆਪਦੇ ਜਵਾਕਾਂ ਨੂੰ ਭੇਜ ਦਿਆ ਕਰਨ। ਇਸ ਲਈ ਇਹਨੂੰ ਸ਼ੇਅਰ ਕਰਿਓ ਜ਼ਰੂਰ ਤੇ ਆਪਣੀ ਰਾਏ ਤੁਸੀਂ ਕਮੈਂਟਾਂ ਵਿੱਚ ਦੱਸਿਓ। ਜਿਵੇਂ ਨਸ਼ੇ ਪੱਤੇ ਵੱਧ ਰਹੇ ਆ ਤਾਂ ਚੰਗੇ ਕੰਮ ਕਰਨ ਵਾਲੇ ਬੰਦੇ ਵੀ ਹੈਗੇ ਆ ਆਪਣੇ ਕੋਲੇ, ਮੰਨ ਲਓ ਇਹਨਾਂ ਦੇ ਸਹਾਰੇ ਹੀ ਖੜਾ
ਕਹਿੰਦੇ ਵੀ ਦਸੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹਾਂ। ਵੀ ਜਿਹੜੇ ਜਨਮ ਦਿਨ ਵੀ ਮਨਾਏ ਜਾਂਦੇ ਆ, ਇੱਥੇ ਕੇਕ ਜਾਂ ਕੋਈ ਹੋਰ ਕੋਕਾ ਕੋਲਾ ਜਾਂ ਉਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਇੱਥੇ ਜ਼ਿਆਦਾ ਦਿੱਤੇ ਜਾਂਦੇ ਛੋਲੇ ਜਾਂ ਕੇਲੇ ਜਾਂ ਜ਼ਿਆਦਾ ਤੌਰ ਤੇ ਕਦੇ ਫਰੂਟੀਆਂ ਕੀ ਕਹਿਣੀਆਂ ਨੇ, ਉਹ ਵੀ ਕਦੇ ਕਦੇ। ਤੇ ਇਹ ਵਧੀਆ ਕੰਮ ਆ, ਬੰਗੀ ਦੀਪਾ ਦੇ ਪਿੰਡ ਆ ਜਿਹੜਾ ਇਹ ਗਰਾਊਂਡ ਬਣਿਆ ਹੋਇਆ। ਜਿਵੇਂ ਨਸ਼ੇ ਪੱਤੇ ਵੱਧ ਰਹੇ ਆ ਤਾਂ ਚੰਗੇ ਕੰਮ ਕਰਨ ਵਾਲੇ ਬੰਦੇ ਵੀ ਹੈਗੇ ਆ ਆਪਣੇ ਕੋਲੇ, ਮੰਨ ਲਓ ਇਹਨਾਂ ਦੇ ਸਹਾਰੇ ਹੀ ਖੜਾ ਹਾਂ।
ਕਹਿੰਦੇ ਵੀ ਦਸੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਮਾੜੇ ਲੋਕਾਂ ਦੇ ਨਾਲ ਚੰਗੇ ਲੋਕ ਵੀ ਹੁੰਦੇ ਆ ਤੇ ਚੰਗੇ ਲੋਕਾਂ ਦੇ ਨਾਲ ਮਾੜੇ ਲੋਕ ਵੀ ਹੁੰਦੇ ਆ, ਠੀਕ ਹੈ।
ਚੰਗੇ ਹੈਗੇ।
ਇਹੋ ਜਿਹੇ ਭਰਾ ਜੇ ਐਦਾਂ ਦੀ ਮਦਦ ਕਰਦੇ ਨੇ, ਹਰੇਕ ਪਿੰਡ ਕਰਦੇ ਰਹਿਣ, ਤਾਂ ਆਉਣ ਵਾਲੀ ਜਨਰੇਸ਼ਨ ਹੈ ਵੀ ਉਹ ਕਿਸੇ ਲਾਈਨ ਤੇ ਚੜ੍ਹ ਜੂਗੀ, ਗੱਡੀ ਟਰੈਕ ਤੇ ਚੜ੍ਹ ਜੂਗੀ। ਹੁਣ ਸਾਡਾ ਮੇਨ ਮੁੱਦਾ ਇਕੱਲਾ ਕਬੱਡੀ ਵੀ ਨਹੀਂ ਬਈ, ਇਹਨਾਂ ਨੂੰ ਕਾਮਯਾਬ ਕਰਨਾ ਹੈ।
ਆ ਛੋਟੇ ਬੱਚੇ ਮੰਨ ਲਓ, ਆਰਥਿਕ ਤੌਰ ਤੇ ਕਮਜ਼ੋਰ ਆ ਵੀ ਇਹ, ਮੰਨ ਲਓ ਇਹਨਾਂ ਨੂੰ ਬਹੁਤ ਜ਼ਿਆਦਾ ਸਪੋਰਟ ਮਿਲੀ ਆ।
ਹਾਂ, ਇਹ ਵੱਡੇ ਹੋ ਕੇ ਹਾਂ। ਹਾਂ ਬਈ, ਇਹਨਾਂ ਨੂੰ
ਇੱਕ ਦੂਜੇ ਨੂੰ ਦੇਖ ਕੇ ਹੋਰ ਵੀ ਆਉਣ ਲੱਗ ਗਏ ਬੰਦੇ।
ਵੀ ਪਹਿਲਾਂ 10-12 ਬੱਚੇ ਹੁੰਦੇ ਸੀ ਆਪਣੇ ਕੋਲ ਸਟਾਰਟਿੰਗ 'ਚ, ਜਦੋਂ ਆਪਾਂ ਕੰਮ ਸਟਾਰਟ ਕੀਤਾ ਹੈਗਾ। ਡਰ ਵੀ ਬਹੁਤ ਲੱਗਦਾ, ਕਹਿੰਦੇ ਵੀ ਸੀ ਯਾਰ ਸੱਟ ਵੱਜੀ ਕਿਸੇ ਦੇ, ਤੁਹਾਡੇ ਜੁੰਮੇ ਪੈ ਜਾਣਗੇ, ਐਂ ਹੋ ਜੂ। ਬਈ ਪ੍ਰਮਾਤਮਾ ਆਸਰੇ ਬਸ, ਜਿਹੜਾ ਚੰਗਾ ਕੰਮ ਕਰਦੇ ਆ, ਚੰਗੇ ਕੰਮ ਨੂੰ ਭਾਗ ਤਾਂ ਲੱਗ ਹੀ ਜਾਂਦੇ ਆ ਬਈ।
ਸਹੀ ਗੱਲ।
ਤੇ ਵਿਚਾਰੇ ਬਸ ਅੱਜ 80 ਬੱਚੇ ਹੋ ਗਏ ਸਾਡੇ ਕੋਲ, 80 ਵੀ ਪਲੱਸ ਹੋ ਗਏ ਬਈ।
ਅੱਛਾ।
ਜੁੜੀ ਜਾਂਦੇ ਆ ਬੱਚੇ, ਇੱਕ ਦੋ ਬੱਚੇ ਡੇਲੀ ਜੁੜਦੇ ਹੀ ਹੈਗੇ ਬਈ। ਅੱਜ ਕੱਲ੍ਹ ਬਈ ਆਪਦੇ ਬੱਚੇ ਨੂੰ ਹਰੇਕ ਮੰਨ ਕੇ ਚੱਲ ਫਿੱਟ ਰੱਖਣਾ ਚਾਹੁੰਦਾ ਵੀ ਮਾੜੇ ਕੰਮਾਂ ਤੋਂ, ਮੋਬਾਈਲਾਂ ਤੋਂ ਬਚਣਗੇ, ਮਾੜੇ ਕੰਮਾਂ ਤੋਂ ਬਚਣਗੇ, ਗਰਾਊਂਡ ਨਾਲ ਹਰੇਕ ਜੋੜਨਾ ਚਾਹੁੰਦਾ, ਪਰ ਪਹਿਲ ਕਰਨੀ ਪੈਂਦੀ ਹੈ ਬਈ, ਇਹ ਸ਼ੁਰੂਆਤ ਕਰਨੀ ਪੈਂਦੀ ਹੈ। ਉਹ ਸ਼ੁਰੂਆਤ ਕੁਛ ਕੁ ਪਰਿਵਾਰ ਸੀ, ਉਹਨਾਂ ਨੇ ਕੀਤੀ, ਆਪਦੇ ਬੱਚਿਆਂ ਨੂੰ ਸਾਡੇ ਨਾਲ ਜੋੜਿਆ। ਪਹਿਲਾਂ ਕੁੜੀ ਸਾਡੇ ਕੋਲ ਇੱਕ ਕੁੜੀ ਆਉਂਦੀ ਸੀ ਬਈ, ਜੋਤ, ਠੀਕ ਹੈ, ਉਹ ਘਰਦਿਆਂ ਦੀਆਂ ਮੁਸੀਬਤਾਂ ਤੋਂ ਨਿਕਲ ਕੇ, ਲੋਕਾਂ ਦੀਆਂ ਗੱਲਾਂ ਸੁਣ ਕੇ, ਉਹਦੇ ਮਾਂ ਪਿਓ ਨੇ ਉਹਨੂੰ ਸਪੋਰਟ ਕੀਤਾ ਤੇ ਉਹ ਕੱਲੀ ਕੁੜੀ ਮੁੰਡਿਆਂ ਨਾਲ ਖੇਡਦੀ ਰਹੀ ਆ ਬਈ। ਪਰ ਹੁਣ ਅੱਜ 30-35 ਕੁੜੀਆਂ ਆਉਂਦੀਆਂ ਨੇ ਤੇ ਅਸੀਂ ਉਹਨਾਂ ਦੇ ਮਾਂ ਪਿਓ ਦਾ ਧੰਨਵਾਦ ਕਰਦੇ ਆ।
ਇੱਕ ਐਂ ਵੀ ਹੈ ਨਾ ਵੀ ਜਿਵੇਂ ਹੁਣ ਗੇਟ ਨੂੰ ਲੌਕ ਲੱਗਿਆ ਹੋਇਆ ਸੀਗਾ ਵੀ ਜ਼ਿਆਦਾਤਰ ਆਪਾਂ ਸੇਫਟੀ ਸੋਚਦੇ ਆ, ਹਰੇਕ ਪਰਿਵਾਰ ਮਾਂ ਪਿਓ ਹੀ ਸੋਚਦਾ ਹੈਗਾ ਵੀ ਜਾਂ ਕੋਈ ਛੇੜਖਾਨੀ ਜਾਂ ਨਾ ਇਸ ਤਰ੍ਹਾਂ ਨਾ ਹੋਵੇ। ਤੇ ਹੁਣ ਗੇਟ ਲੱਗਿਆ ਪਿਆ, ਬਾਕੀ ਤੁਹਾਡੀ ਜ਼ਿੰਮੇਵਾਰੀ ਆ, ਤਾਂ ਤੁਹਾਡੇ ਕੰਮ ਨੂੰ 1-2 ਸਾਲ ਲੋਕਾਂ ਨੇ ਦੇਖਿਆ, ਫੇਰ ਤੁਹਾਡੇ ਤੇ ਯਕੀਨ ਕਰਕੇ ਹੁਣ ਮਤਲਬ ਭੇਜਣ ਲੱਗ ਗਏ।
ਭੁੱਲਰ ਜੀ, ਭਰੋਸਾ ਤਾਂ ਐ ਬਾਈ, ਹਾਂ, ਪਹਿਲਾਂ ਕੰਮ ਕਰਕੇ ਦਿਖਾਇਆ ਹੈ।
ਵੀ ਪਹਿਲਾਂ ਦਿਖਾਇਆ ਕੰਮ ਕਰਕੇ ਤੁਸੀਂ।
ਠੀਕ ਹੈ।
ਭਰੋਸਾ ਤਾਂ ਕੀਤਾ ਬਾਈ ਲੋਕਾਂ ਨੇ, ਸਾਰਾ ਕੰਮ ਇੱਕ ਨੰਬਰ 'ਚ ਹੁੰਦਾ ਹੈ। ਮੰਨ ਕੇ ਚੱਲ ਕੁੜੀਆਂ ਆਉਂਦੀਆਂ, ਇਹਨਾਂ ਨੂੰ ਛੱਡਣ ਦੀ ਲਿਆਉਣ ਦੀ ਜ਼ਿੰਮੇਵਾਰੀ ਵੀ ਹੈ। ਕੁਛ ਕੁੜੀਆਂ ਤੇਰੇ ਪਿੰਡੋਂ ਰੁੱਗੂ ਬੰਗੇ ਤੋਂ ਆਉਂਦੀਆਂ ਨੇ, ਠੀਕ ਹੈ। ਮੁੰਡੇ ਮੰਨ ਕੇ ਜਿਹੜੇ ਮੁੰਡੇ ਵੱਡੇ ਮੁੰਡੇ ਨੇ, ਉਹਨਾਂ ਦੀ ਡਿਊਟੀ ਲੱਗੀ ਹੈ ਅਗਲੇ ਚੌਰਾਹੇ ਤੇ ਵੀ ਉੱਥੇ ਖੜਨਾ ਭਾਈ, ਕੋਈ ਰਾਹ 'ਚ ਕੋਈ ਕੁੜੀ ਨੂੰ ਕੋਈ ਸ਼ਰਾਰਤ, ਕੋਈ ਮੰਨ ਕੇ ਚੱਲ ਵੀ ਸ਼ਰਾਰਤਬਾਜ਼ ਕੋਈ ਕੁਛ ਕਹਿ ਨਾ ਦੇਵੇ ਜਾਂ ਕਿਵੇਂ ਵੀ।
ਅੱਛਾ, ਘਰ ਤੱਕ ਛੱਡਿਆ ਆਉਣਾ।
ਹਾਂ, ਘਰ ਤੱਕ ਛੱਡਣ ਦੀ ਜ਼ਿੰਮੇਵਾਰੀ ਵੀ ਹੈ ਬਾਈ ਸਾਡੀ।
ਤੇ ਇੱਕ ਉਹ ਕੀ ਉਹ ਜਿਹੜੀ ਸ਼ੁਰੂ ਤੋਂ ਖੇਡਦੀ ਸੀ, ਉਹੀ ਕੁੜੀ ਆਪਾਂ ਪਹਿਲਾਂ ਉਹ ਦਿਖਾਈ ਬਾਈ, ਕੁੜੀ ਆ ਕਿ ਮੁੰਡਾ, ਇੱਕ ਮਾੜਾ ਜਿਹਾ ਨੇੜੇ ਹੋ ਗਏ।
ਹਾਂ, ਆਹ ਕੁੜੀ ਹੈ ਬਾਈ ਜੋਤ। ਤੇ ਇੱਕ ਬਾਈ, ਇੱਕ ਭੁੱਲਰ ਜੀ, ਇਹ ਤਾੜੀ ਮਾਰ ਦੋ ਬਈ ਜੋਤ।
ਆ ਉਧਰ ਦੇਖ ਪੁੱਤ, ਕੈਮਰੇ ਬੰਨੀ, ਕੈਮਰੇ ਬੰਨੀ ਦੇ।
ਇੱਧਰ ਝਾਕ ਪੁੱਤ, ਕੈਮਰੇ ਕੰਨੀ, ਉਧਰ ਝਾਕ, ਉਧਰ ਝਾਕ।
ਹਾਂ, ਇਹ ਮੰਨ ਲਓ ਮੈਨੂੰ ਵੀ ਐ ਸੀ।
ਇੱਕ ਭੁੱਲਰ ਜੀ ਕੁਸ਼ਤੀ 'ਚ ਦੂਜਾ ਸਥਾਨ ਹੈ ਇਹਦਾ, ਸਰਕਾਰੀ ਹਾਈ ਸਕੂਲ 'ਚੋਂ ਗਈ ਹੋਈ ਹੈ, ਦੂਜਾ ਸਥਾਨ ਹੈ ਇਹਦਾ ਕੁਸ਼ਤੀ 'ਚ।
ਅੱਛਾ, ਕੁਸ਼ਤੀ 'ਚ ਮੈਨੂੰ ਐ ਸੀ ਵੀ ਕਿਤੇ ਮੁੰਡਾ ਤੇ ਸਭ ਤੋਂ ਪਹਿਲੀ ਕੁੜੀ ਹੈ ਗਰਾਊਂਡ ਦੀ, ਤੇ ਹਾਂ ਵੀ ਇਹ ਆਉਣ ਲੱਗੀ ਸਭ ਤੋਂ ਪਹਿਲਾਂ ਆ ਸਕੂਲ ਦੇ ਵਿੱਚੋਂ।
ਆ ਨਹੀਂ ਵੀ ਆਪਣਾ ਰੁੱਗੂ ਬੰਗੀ ਸਕੂਲ 'ਚ ਪੜ੍ਹਦੀ ਹੈ ਇਹ। ਇਹਦਾ ਦੂਜਾ, ਹਾਂ, ਗੇਮਾਂ ਹੋਈਆਂ, ਦੂਜਾ ਸਥਾਨ ਆ ਬਈ ਇਹਦਾ।
ਅੱਛਾ, ਜਿਹੜੀਆਂ ਹੁਣ ਗੇਮਾਂ ਹੋਈਆਂ ਸੀ
ਤੇ ਹੁਣ ਹਾਂ ਕਬੱਡੀ 'ਚੋਂ,
ਕਬੱਡੀ ਦੇ ਵਿੱਚੋਂ, ਕੁਸ਼ਤੀ ਦੇ ਵਿੱਚੋਂ ਬਈ, ਕੁਸ਼ਤੀ, ਹਾਂ ਕੁਸ਼ਤੀ ਦੇ ਵਿੱਚੋਂ ਦੂਸਰਾ ਸਥਾਨ ਹੈਗਾ।
ਕੁਸ਼ਤੀ 'ਚੋਂ, ਕੁਸ਼ਤੀ ਸੌਰੀ।
ਵਧੀਆ ਗੱਲ ਆ, ਸ਼ਾਬਾਸ਼।
ਤੇ ਭੁੱਲਰ ਜੀ ਇੱਕ ਹੋਰ ਗੱਲ ਆ, ਸਾਡੇ ਜਿੰਨੇ ਬੱਚੇ ਅਸੀਂ ਭੇਜੇ ਸੀਗੇ, ਸਾਡੇ ਹਰੇਕ ਬੱਚੇ ਦੀ ਪੋਜੀਸ਼ਨ ਆਈ ਬਈ ਸਰਕਾਰੀ ਸਕੂਲ 'ਚੋਂ ਜਿੰਨੇ ਵੀ ਗਏ, ਕੁਛ ਬੱਚਿਆਂ ਨੂੰ ਛੱਡ ਕੇ ਜਿਹੜੇ ਨਵੇਂ ਕਈ ਬੱਚੇ ਜਿਹਨਾਂ ਦੀਆਂ ਪੋਜੀਸ਼ਨ ਆਈਆਂ।
ਅੱਛਾ।
ਇੱਕ ਵਾਰੀ ਮਾੜਾ ਕੈਮਰਾ ਮਾਰ ਦਿੰਦਾ ਤੇ ਕਿਹੜਾ ਕਿਹੜਾ ਪੋਜੀਸ਼ਨ ਖੜੇ ਹੋ ਜਾਓ ਬਾਈ ਓਏ।
ਖੜੇ ਹੋ ਜਾਓ ਜਿਹੜੇ ਜਿਹੜੇ ਸਕੂਲਾਂ 'ਚ ਗੇਮਾਂ 'ਚ ਗਏ ਸੀ, ਗੇਮਾਂ 'ਚ ਗਏ ਸੀ ਜਿਹੜੇ
ਆ ਸਕੂਲ ਦੇ ਵੀ ਹਾਂ ਖੜਾ ਪੁੱਤ, ਡਿਸਟ੍ਰਿਕਟ ਖੇਡ ਕੇ ਆਇਆ। ਰੋਬਨ ਕਿੱਥੇ ਆ?
ਖੜੇ ਹੋ ਜਾ, ਖੜੇ ਹੋ ਜਾ, ਖੜੇ ਹੋ ਜਾ।
ਸਰਕਾਰੀ ਜਿਹੜੇ ਗੇਮਾਂ 'ਚ ਗਏ ਸੀ ਉਹ ਵਾਲੇ ਜਵਾਕ।
ਗੋਡੇ ਆ। ਹਾਂ, ਆ ਸਰਕਾਰੀ ਸਕੂਲ ਦੇ ਬੱਚੇ ਆ ਬਈ। ਸ਼ੀਲੂ ਕਿੱਥੇ ਆ?
ਸ਼ਾਬਾਸ਼ ਤੁਹਾਡੇ ਲਈ ਵੀ ਸ਼ਾਬਾਸ਼।
ਮਾਨਤਾ ਯਾਰ ਤੁਹਾਨੂੰ ਸਕੂਲ ਲੈਵਲ ਤੇ ਹਾਂ ਪੋਜੀਸ਼ਨ ਆਈਆਂ ਇਹਨਾਂ ਨੇ।
ਜਿਹੜੇ ਗੇਮਾਂ 'ਚ ਖੇਡਣ ਗਏ ਸੀ ਨਾ ਹੁਣ, ਉਹ ਵਾਲੇ ਖੜੇ ਹੋ ਜਾਓ ਬੱਚੇ।
ਆਹ ਬੱਚੇ ਬਈ, ਇੰਨੇ ਕੁ ਬੱਚੇ ਆਪਣੇ ਕੋਲੇ ਮਿਹਨਤ ਕਰਦੇ ਸੀ।
ਹਾਂ, ਤੁਸੀਂ ਪਹਿਲਾਂ ਇੱਥੇ ਸਿੱਖ ਗਏ ਨਾ ਖੇਡਣਾ, ਤਾਂ ਕਰਕੇ ਤੁਹਾਨੂੰ ਉਧਰ ਵੀ ਫਾਇਦਾ ਹੋ ਗਿਆ। ਜਿਹੜੇ ਹੋਰ ਸਕੂਲ ਦੇ ਵਿੱਚ ਤਿਆਰੀ ਕਰਦੇ ਆ, ਉਹ ਇਕੱਲੇ ਮਾਸਟਰ ਜਿੰਨਾ ਖੜਾਉਂਦੇ ਉਹਨਾਂ ਹੀ ਖੇਡਦੇ।
ਮਾਨਤਾ ਆਈ ਇੱਧਰ ਜੀ। ਆਹ ਮੁੰਡੇ ਦਾ ਨਾਮ ਮਾਨਤਾ ਹੈ, ਠੀਕ ਹੈ। ਇਹ ਬੰਦੇ ਤੁਹਾਨੂੰ ਪੁਰਾਣੀ ਫੋਟੋ ਦੇਵਾਂਗੇ, ਵੀਡੀਓ 'ਚ ਜ਼ਰੂਰ ਲਾਇਓ।
ਅੱਛਾ
ਇਹ ਬੰਦੇ ਦਾ weight ਕਿੰਨਾ ਸੀ ਮਾਨਤਾ? 59 ਕਿਲੋ weight ਸੀਗਾ ਇਹਦਾ।
ਅੱਛਾ,
ਮਾਨਤਾ ਹੁਣ ਕਿੰਨਾ weight ਆ ਪੁੱਤ? 52 ਕਿਲੋ ਭਾਰ ਹੈ ਇਹਦੇ ਤੇ। ਇਹ ਬੰਦੇ ਨੇ ਮਿਹਨਤ ਬਈ ਜੂਨ ਦੀਆਂ ਛੁੱਟੀਆਂ 'ਚ ਇੱਕ ਮਹੀਨਾ ਇਹਨੇ ਦਿਲੋਂ ਮਿਹਨਤ ਕੀਤੀ ਹੈ, ਠੀਕ ਹੈ।
ਕਿੰਨੇ ਚਿਰ ਚ ਖੇਡਾਤਾ? ਅੱਛਾ,
ਇਹ ਬੰਦੇ ਨੇ ਆਪਦਾ weight 52 kilo ਕਰ ਲਿਆ, ਇੰਨਾ weight lose ਕਰਤਾ। ਲੋਕ ਕਹਿੰਦੇ ਦਵਾਈਆਂ ਖਾ ਕੇ weight lose ਹੁੰਦੇ ਆ, ਐਂ ਹੁੰਦਾ। ਇਹ ਬੰਦੇ ਨੇ ਮਿਹਨਤ ਨਾਲ, ਇਹਦੀ ਤੁਹਾਨੂੰ ਪੁਰਾਣੀ ਫੋਟੋ ਦੇਵਾਂਗੇ, ਤੁਸੀਂ ਵੀਡੀਓ 'ਚ ਜ਼ਰੂਰ ਲਾਇਓ, ਠੀਕ ਹੈ। ਇਹ ਬੰਦੇ ਨੇ ਦਿਲੋਂ ਮਿਹਨਤ ਕੀਤੀ ਆ ਬਾਈ, ਕਲੈਪਿੰਗ ਕਰ ਦੋ ਇਹਦੇ ਨਾਂ ਤੇ।
ਵਧੀਆ, ਇਹ ਵੀ ਚੰਗੀ ਗੱਲ ਆ, ਸ਼ਾਬਾਸ਼ ਆ ਬਈ ਇਹਨੂੰ ਵੀ।
ਚੱਲ ਬਹਿ ਜਾ ਮਾਨਤਾ।
ਉਹ ਦੇ ਦਈਏ ਹੁਣ ਆਪਾਂ ਨੂੰ।
ਹਾਂ ਆ ਜਾਓ। ਇਹਦਾ ਪਲੇਅਰ ਦਾ ਨਾਂ ਕਾਕੂ ਆ ਬਾਈ। ਇਹ ਬੰਦੇ ਦੀ ਗੇਮ ਦੇਖ ਕੇ ਬੰਦਾ ਦੋ ਘੜੀ ਦੇਖਦਾ ਹੀ ਰਹਿੰਦਾ ਇਹਨੂੰ, ਠੀਕ ਹੈ।
ਆ ਕਿੰਨੇ ਨੰਬਰ ਮਿਲ ਗਈ ਉਹ ਵੀ ਦਿਖਾ ਦੇ, ਉਧਰ ਐਂ ਦਿਖਾ ਦੇ ਜਰਸੀ।
ਹਾਂ ਇੱਧਰ ਸਾਹਮਣੇ ਕਰਦੇ ਆ, ਜਰਸੀ ਖੋਲ ਲਾ ਪੁੱਤ। ਹਾਂ
ਹਾਂ,
ਕਲੈਪਿੰਗ ਕਰ ਦੋ ਵੀ ਇਹਦੇ ਨਾਂ ਤੇ। ਚੱਲ ਵੀ ਕਾਕੂ ਬਹਿ ਆਪਣਾ।
ਇਹ ਤੋਂ ਬਾਅਦ ਕੌਣ?
ਆ ਜਾਓ ਵੀ ਦੂਸਰਾ।
ਮਨਿੰਦਰ।
ਮਨਿੰਦਰ, ਇਹਦਾ ਨਾਮ ਮਨਿੰਦਰ ਆ ਬਈ। ਇਹਦੀ ਮਿਹਨਤ ਬਹੁਤ ਸੋਹਣੀ ਆ ਮੁੰਡੇ ਦੀ।
ਸਿੱਧੀ ਉੱਧਰ ਜਾ, ਇੱਧਰ ਦੀ ਲੰਘ ਜਾ ਕਰ ਅਗਲਾ ਜਿਹੜਾ।
ਨਿੱਕਾ।
ਨਿੱਕਾ, ਇਹਦਾ ਨਾਮ ਵੀ ਨਿੱਕਾ ਹੀ ਇਹਦਾ ਨਾਮ ਨਿੱਕਾ, ਇਹਨੂੰ 2 ਸਾਲ। ਚੱਲ ਪੁੱਤ ਇੱਧਰ ਹੀ। ਜੋਤ ਬਾਈ ਇਹਦੇ ਬਾਰੇ ਤਾਂ ਦੱਸ ਚੁੱਕਿਆ ਆਪਾਂ, ਇਹ ਕੁੜੀ ਇਕੱਲੀ ਖੇਡਦੀ ਰਹੀ ਹੈ ਸਾਡੇ ਕੋਲ, ਇਹਦੀ ਜਰਸੀ ਸਪੈਸ਼ਲ ਤਿਆਰ ਹੋਈ ਹੈ।
ਨੈਕਸਟ ਆ ਜਾਓ। ਕੀ ਨਾ?
ਹਰਜੀਤ ਆ। ਭੁੱਲਰਾ ਮੁੰਡਾ ਤੇਰੇ ਪਿੰਡ ਤੋਂ ਆਉਂਦਾ ਮਿਹਨਤ ਕਰਨ, ਰਾਤ ਨੂੰ 9:30, 9 ਵਜੇ ਘਰੇ ਪਹੁੰਚਦਾ ਇਹ।
ਇਹ?
ਹਾਂ, ਇਹ ਲਾਈਟਾਂ 'ਚ ਖੇਡਦੇ ਆ ਮੁੰਡੇ ਸੀਨੀਅਰ ਆ ਜਿਹੜੇ। ਇਹਦਾ ਨਾਂ ਹਰਜੀਤ ਹੈ।
ਵਧੀਆ, ਚੰਗੀ ਗੱਲ ਆ।
ਦਿਲਪ੍ਰੀਤ। ਸਾਹਿਬ ਨੂੰ ਭੇਜ ਦੇ, ਸਾਹਿਬ ਨੂੰ। ਸਾਹਿਬ। ਸਾਹਿਬ ਐਂ ਕਰ ਲਈ ਨੂੰ। ਇਹਦਾ ਨਾਂ ਸਾਹਿਬ ਆ ਬਈ, ਇਹਨੂੰ ਵੀ 2 ਸਾਲ ਹੋ ਗਏ ਮੁੰਡੇ ਨੂੰ।
ਸ਼ਾਬਾਸ਼।
ਆ ਜਾ ਵੀ। ਇਹ ਲਵੀ, ਇਹਦਾ ਨਾਂ ਲਵੀ ਆ ਬਈ, ਇਹ ਬਈ ਹੁਣੀ ਆਉਣ ਲੱਗਾ, 3 ਕੁ ਮਹੀਨੇ ਹੋ ਗਏ। ਭੁੱਲਰਾ ਬਹੁਤ ਵਧੀਆ ਖੇਡਦਾ ਮੁੰਡਾ ਇਹ। ਨੋਨੀ। ਨੋਨੀ। ਇਹਦੀ ਬਹੁਤ ਸੋਹਣੀ ਗੇਮ ਆ ਬਈ, ਇਹਦਾ ਨੋਨੀ ਨਾਮ ਹੈ ਇਹਦਾ ਮੁੰਡੇ ਦਾ। ਜਸ਼ਨ। ਜਸ਼ਨ, ਇਹ ਵੀ ਤੇਰੇ ਰੁੱਗੂ ਵਾਂਗੂ ਆਉਂਦਾ ਬਈ, ਇਹ ਵੀ 9, 9:30 ਘਰੇ ਪਹੁੰਚਦਾ ਮੁੰਡਾ।
ਠੀਕ ਆ, ਵਧੀਆ ਗੱਲ ਆ।
ਅਸੀਂ ਦੋਵਾਂ ਨਿਕਰਾ ਦੇ।
ਇਹ ਹੈਗਾ ਜੀ ਮਨਪ੍ਰੀਤ ਸਿੰਘ, ਪਿੰਡ ਦੀਪਾ ਬੰਗੀ, ਤੇ ਇਹ ਪ੍ਰਾਈਵੇਟ ਨੌਕਰੀ ਕਰਦਾ ਤੇ ਆਪਦੀ ਨੌਕਰੀ ਦੇ ਵਿੱਚੋਂ, ਮਿਹਨਤ ਦੇ ਵਿੱਚੋਂ ਇਹਨੇ ਆਹ ਕਾਲੇ ਛੋਲੇ ਜਵਾਕਾਂ ਦੇ ਲਈ ਯੋਗਦਾਨ ਪਾਇਆ ਆਪਦੀ ਇੱਕ ਨੰਬਰ ਦੀ ਹੱਕ ਦੀ ਕਮਾਈ ਚੋਂ। ਇਹਦੇ ਲਈ ਤਾੜੀਆਂ ਮਾਰ ਦਿਓ ਬੱਚੋ। ਤੇ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ, ਇਹਦੀ ਤਨਖਾਹ ਦੁੱਗਣੀ ਤਿੱਗਣੀ ਹੋ ਜੇ ਤੇ ਵਧੀਆ, ਹੋਰ ਵਧੀਆ ਪੈਸੇ ਕਮਾਵੇ, ਕਾਮਯਾਬ ਹੋਵੇ, ਕਿਉਂਕਿ ਨੌਕਰੀਆਂ ਬਹੁਤ ਲੋਕ ਕਰਦੇ ਨੇ ਤੇ ਇਹਨੇ ਆਪਦੀ ਆਰਥਿਕ ਮਤਲਬ ਤੌਰ ਤੇ ਵੀ ਇਹ ਜ਼ਿਆਦਾ ਮਜ਼ਬੂਤ ਨਹੀਂ ਹੈਗਾ, ਫਿਰ ਵੀ ਇਹਨੇ ਹਿੱਸਾ ਪਾਇਆ ਇਹ ਚੀਜ਼ ਦੇ ਵਿੱਚ ਤੇ ਹਿੱਸਾ ਵੀ ਚੰਗੇ ਥਾਂ ਤੇ ਪਾਇਆ, ਜਵਾਕ ਛੋਲੇ ਖਾਣਗੇ। ਤੇ ਮੇਨ ਗਰਾਊਂਡ ਦੀ ਇਸ ਦੀ ਗੱਲ ਇਹੀ ਆ ਵੀ ਜਿਹੜੇ ਜਨਮ ਦਿਨ ਵੀ ਮਨਾਏ ਜਾਂਦੇ ਆ, ਇੱਥੇ ਕੇਕ ਜਾਂ ਕੋਈ ਹੋਰ ਕੋਕਾ ਕੋਲਾ ਜਾਂ ਉਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ। ਇੱਥੇ ਜ਼ਿਆਦਾ ਦਿੱਤੇ ਜਾਂਦੇ ਛੋਲੇ ਜਾਂ ਕੇਲੇ ਜਾਂ ਜ਼ਿਆਦਾ ਤੌਰ ਤੇ ਕਦੇ ਫਰੂਟੀਆਂ ਕੀ ਕਹਿਣੀਆਂ ਨੇ, ਉਹ ਵੀ ਕਦੇ ਕਦੇ। ਤੇ ਇਹ ਵਧੀਆ ਕੰਮ ਆ, ਬੰਗੀ ਦੀਪਾ ਦੇ ਪਿੰਡ ਆ ਜਿਹੜਾ ਇਹ ਗਰਾਊਂਡ ਬਣਿਆ ਹੋਇਆ। ਇਹ ਮੁੰਡਾ ਗਗਨ ਆਗਾ, ਇਹ Nimma ਫੌਜੀ ਬਾਈ ਖੜਾ ਆ, ਨਾਲ ਜਸਪਾਲ ਬਾਈ ਵੀ, ਇਹ ਸਾਰੇ ਰਲ ਮਿਲ ਕੇ ਇਹ ਬਾਈ ਆਰਓ ਦਾ ਪਾਣੀ ਇਹਨਾਂ ਨੂੰ ਡੇਲੀ ਫ੍ਰੀ ਦਿੰਦਾ ਹੈਗਾ ਤੇ ਆਹ 60 ਲੀਟਰ ਜਿੰਨਾ ਲੱਗਦਾ ਹੈਗਾ, ਤੇ ਇਹਨੇ ਆਪਦਾ ਜਨਮ ਦਿਨ ਵੀ ਇੱਥੇ ਮਨਾਇਆ ਸੀਗਾ। ਤੇ ਇਹ ਸਾਰਾ ਰਲ ਮਿਲ ਕੇ ਕੰਮ ਹੋ ਰਿਹਾ ਹੈਗਾ। ਪਿੰਡ ਦੇ ਲੋਕ ਵੀ ਹੁਣ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਆਪਣੀਆਂ ਜਿਵੇਂ ਕੁੜੀਆਂ ਨੂੰ ਭੇਜਣ ਲੱਗ ਗਏ, ਛੋਟੇ ਬੱਚਿਆਂ ਨੂੰ ਭੇਜਣ ਲੱਗ ਗਏ, ਤੇ ਬਿਲਕੁਲ ਸਹੀ ਕੰਮ ਆ ਇਹ। ਤੇ ਨਸ਼ਿਆਂ ਤੋਂ ਜਿਵੇਂ ਬਚਾਉਣ ਲਈ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਵੀ ਕੱਲੀਆਂ ਮਸ਼ਹੂਰੀਆਂ ਜਾਂ ਐਡ ਦਿੱਤੀ ਜਾਂਦੀ ਆ ਜਾਂ ਬੋਰਡ ਲਾਏ ਜਾਂਦੇ ਆ, ਪਰ ਅਸਲੀ ਆਹ ਚੀਜ਼ ਆ। ਤੇ ਜੇ ਮਿਹਨਤ ਕਰਨ ਵਾਲੇ ਦੋ ਚਾਰ ਪੰਜ ਬੰਦੇ ਹਰੇਕ ਪਿੰਡ 'ਚ ਹੁੰਦੇ ਆ ਤੇ ਦੂਸਰਾ ਪਿੰਡ ਜਦੋਂ ਉਹਨਾਂ ਦਾ ਸਹਿਯੋਗ ਦੇ ਦਿੰਦਾ ਤਾਂ ਉਹਨਾਂ ਦਾ ਨਤੀਜਾ ਆਹ ਹੁੰਦਾ ਗਾ ਜਿਹੜਾ ਤੁਹਾਨੂੰ ਇੱਥੇ ਦਿਖ ਰਿਹਾ। ਇਹ 3-4 ਸਾਲਾਂ ਤੋਂ ਲੈ ਕੇ ਤੇ ਮੰਨ ਲਓ ਜ਼ਿਆਦੇ 15 ਸਾਲਾਂ ਤੱਕ ਜਾਂ 17 ਸਾਲਾਂ ਤੱਕ ਦੇ ਬੱਚੇ ਹੋਣਗੇ, ਤੇ ਜਿਨ੍ਹਾਂ ਵਿੱਚ ਸਪੈਸ਼ਲੀ ਤੌਰ ਤੇ 30-35 ਕੁੜੀਆਂ ਹੈਗੀਆਂ ਨੇ ਹੁਣ।
ਤੇ ਇਹ ਸਾਰੇ ਰੌਣਕ ਮੇਲਾ, ਸਾਰੀਆਂ ਗੱਲਾਂ ਬਾਤਾਂ ਅੱਜ ਤੁਹਾਨੂੰ ਦਿਖਾਈਆਂ ਅਸੀਂ। ਤੇ ਇਹ ਵੀਡੀਓ ਤੁਹਾਨੂੰ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ ਵੀ ਹੋਰ ਕਿਸੇ ਪਿੰਡ ਦੇ ਵਿੱਚ ਵੀ ਜਿਹੜੇ ਕੋਈ ਦੋ ਚਾਰ ਲੋਕ ਜਿਹੜੇ ਇਹੋ ਜਿਹਾ ਕੰਮ ਕਰਨੇ ਚਾਹੁੰਦੇ ਆ, ਉਹਨਾਂ ਨੂੰ ਹੌਸਲਾ ਮਿਲੇ ਤੇ ਪਿੰਡ ਦੇ ਲੋਕ ਜਿਹੜਿਆਂ ਨੂੰ ਕੋਈ ਮਾੜਾ ਮੋਟਾ ਵਹਿਮ ਹੁੰਦਾ ਵੀ ਬੱਚਿਆਂ ਨੂੰ ਭੇਜੀਏ ਕਿ ਨਾ, ਉਹ ਇਹਨਾਂ ਨੂੰ ਦੇਖ ਕੇ ਆਪਦੇ ਜਵਾਕਾਂ ਨੂੰ ਭੇਜ ਦਿਆ ਕਰਨ। ਇਸ ਲਈ ਇਹਨੂੰ ਸ਼ੇਅਰ ਕਰਿਓ ਜ਼ਰੂਰ ਤੇ ਆਪਣੀ ਰਾਏ ਤੁਸੀਂ ਕਮੈਂਟਾਂ ਵਿੱਚ ਦੱਸਿਓ। ਤੁਹਾਡਾ ਸਾਰਿਆਂ ਦਾ ਧੰਨਵਾਦ ਬਾਈ।
ਧੰਨਵਾਦ ਜੀ। ਇੱਕ ਬੰਦਾ ਆਪਣਾ ਮੰਨ ਕੇ ਚੱਲ ਵੀ ਹੁਣ ਟ੍ਰਾਇਲ ਨੇ ਪੰਜਾਬ ਪੁਲਿਸ ਦੇ।
ਇੱਕ ਹੋਰ ਇਸ ਗਰਾਊਂਡ ਦੇ ਵਿੱਚ ਜਿਹੜੀਆਂ ਇਹ ਸਿਖਲਾਈ ਦਿੱਤੀ ਜਾਂਦੀ ਆ, ਉਹਦੇ ਤੋਂ ਅੱਗੇ ਵੱਧ ਕੇ ਇਹ ਇੱਕ ਹੋਰ ਤੁਹਾਨੂੰ ਸੂਚਨਾ ਜ਼ਰੂਰੀ ਦੇਣਾ ਚਾਹੁੰਦੇ ਨੇ, ਉਹ ਦੱਸੋ ਜੀ।
ਭੁੱਲਰ ਜੀ, ਸਾਡਾ 1 ਤਰੀਕ ਤੋਂ ਕੈਂਪ ਸ਼ੁਰੂ ਹੈ। ਪੰਜਾਬ ਪੁਲਿਸ ਦੇ ਫਿਜ਼ੀਕਲ ਟ੍ਰਾਇਲ ਹੁਣ ਆਉਣੇ ਨੇ, ਇੱਕ ਮਹੀਨਾ ਪੈਂਡਿੰਗ ਹਜੇ ਹੈਗਾ। ਤੇ ਕੋਈ ਵੀ ਕੁੜੀ ਤਿਆਰੀ ਕਰਨਾ ਚਾਹੁੰਦੀ ਹੈ ਤਾਂ ਆਪਦੇ ਪੇਰੈਂਟਸ ਨੂੰ ਲੈ ਕੇ ਸਾਡੇ ਨਾਲ ਮੰਨ ਕੇ ਮਿਲ ਸਕਦੇ ਨੇ ਜੀ। ਫ੍ਰੀ ਤਿਆਰੀ ਕਰਾਵਾਂਗੇ ਬਿਲਕੁਲ ਹਰੇਕ ਇਵੈਂਟ ਦੀ, ਲੌਂਗ ਜੰਪ, ਹਾਈ ਜੰਪ ਤੇ ਰਨਿੰਗ, ਸਾਰੇ ਇਵੈਂਟਾਂ ਦੇ ਅਸੀਂ ਸਪੈਸ਼ਲ ਤਿਆਰੀ ਕਰਾਵਾਂਗੇ। ਜੇ ਕੋਈ ਵੀ ਸਾਡੇ ਨਾਲ ਮੰਨ ਕੇ ਜੁੜਨਾ ਚਾਹੁੰਦਾ, ਇੱਥੋਂ ਤੋਂ ਟ੍ਰੇਨਿੰਗ ਲੈਣਾ ਚਾਹੁੰਦਾ ਤਾਂ ਸਾਡੇ ਨਾਲ ਕਨੈਕਟ ਕਰ ਸਕਦਾ ਤੇ ਸਾਡਾ ਨੰਬਰ ਤੁਸੀਂ ਸ਼ੇਅਰ ਕਰ ਦਿਓ।
ਤੇ ਇਹ ਆਪਣਾ ਨੇੜੇ ਨੇੜੇ ਜਿਹੜੇ ਪਿੰਡ ਆ ਆਪਣੇ, ਉਹਨਾਂ ਤੋਂ ਵੀ ਆ ਸਕਦਾ ਬੰਦਾ?
ਤੇ ਬਿਲਕੁਲ ਤਿਆਰੀ ਫ੍ਰੀ ਦਿੱਤੀ ਜਾਊ, ਕੋਈ ਪੈਸਾ ਨਹੀਂ ਲੈਣਾ। ਹਾਂ ਹਾਂ ਬਈ, ਨੇੜੇ ਨੇੜੇ ਪਿੰਡ ਵੀ ਆਪਣੇ ਆ ਸਕਦਾ, ਕੋਈ ਵੀ ਆ ਸਕਦਾ।
ਵੀ ਆਪਣੇ ਆ ਬੰਗੀਆਂ ਹੋ ਗਈਆਂ, ਮੱਲ ਵਾਲਾ, ਮਾਨ ਵਾਲਾ, ਜਿਹੜਾ ਕੋਈ ਇੱਥੇ ਪਹੁੰਚਾ ਸਕਦਾ ਬੱਚੇ ਨੂੰ।
ਹਾਂ ਬੰਗੀ, ਹਾਂ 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 ਇਹ ਸਾਡੀ ਸਾਰੀ ਅਕੈਡਮੀ ਫੌਜੀ ਫਿਜ਼ੀਕਲ ਫਿੱਟ ਅਕੈਡਮੀ ਵੱਲੋਂ ਇਹ ਇੱਕ ਉਪਰਾਲਾ ਹੈ ਵੀ ਜਿਹੜੇ ਮੰਨ ਕੇ ਚੱਲ ਬੰਦੇ ਹਾਈ ਲੈਵਲ ਦੀ ਤਿਆਰੀ ਕਰਾਉਂਦੇ ਆ, ਇੰਨਾ ਪੈਸਾ ਲੈਂਦੇ ਆ, ਅਸੀਂ ਉਹੀ ਤਿਆਰੀ ਇੱਥੇ ਫ੍ਰੀ ਕਰਵਾਵਾਂਗੇ।
ਅੱਛਾ, ਹੂੰ ਹੂੰ
ਠੀਕ ਹੈ, ਓਨਲੀ ਗਰਲਜ਼ ਲਈ।
ਅੱਛਾ, ਇਹ ਵੀ ਜ਼ਰੂਰੀ ਸੂਚਨਾ ਜੀ।
ਹਾਂ,
ਇਹ ਬੱਚਿਆਂ ਦਾ ਇਹ ਦੇਖ ਕੇ ਤੁਸੀਂ ਵੀ ਜਿਵੇਂ ਆਉਂਦੀਆਂ ਨੇ ਬੱਚੀਆਂ, ਤਾਂ ਤੁਸੀਂ ਭਰੋਸਾ ਕਰਕੇ ਇੱਥੇ ਜੇਕਰ ਕਿਸੇ ਨੇ ਵੀ ਨੇੜੇ ਪਿੰਡਾਂ ਦੇ ਵਿੱਚੋਂ ਵੀ ਜਾਂ ਸਾਡੇ ਪਿੰਡਾਂ ਦੇ ਵਿੱਚੋਂ ਹੀ ਕਿਸੇ ਨੇ, ਕਿਸੇ ਦੀ ਬੇਟੀ ਨੇ ਕੋਈ ਤਿਆਰੀ ਕਰਨੀ ਆ, ਤਾਂ ਤੁਸੀਂ ਇੱਥੇ ਉਹਨੂੰ ਭੇਜ ਸਕਦੇ ਹੋ ਇਹਨਾਂ ਨਾਲ ਗੱਲ ਕਰਕੇ, ਜਿਵੇਂ ਵੀ ਅੱਗੇ ਟਰਾਇਲ ਆਉਣਗੇ ਸਰਕਾਰ ਦੇ। ਤੇ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ। ਧੰਨਵਾਦ ਬਾਈ।
ਧੰਨਵਾਦ।